Thank you Jesus. Okay, ਇਹਨਾਂ ਨੂੰ ਮਾਈਕ ਦਿਓ। Thank you Jesus. ਪਰਮੇਸ਼ਰ ਮੈਨੂੰ ਗਵਾਹੀ ਕਰ ਰਹੇ ਆ, ਮੰਮਾ ਨੂੰ ਦੇ ਦਿਓ, ਠੀਕ ਹੈ। Thank you Jesus. ਅੱਜ ਪਰਮੇਸ਼ਰ ਇਹਨੂੰ ਛੂ ਰਿਹਾ ਹੈ। ਇਹਨੂੰ ਦੌਰੇ ਪੈਂਦੇ ਆ, ਇਸ ਬੱਚੀ ਨੂੰ ਦੌਰੇ ਪੈਂਦੇ ਆ, ਕੀ ਹੁੰਦਾ ਹੈ? ਉੱਚਾ ਬੋਲੋ।
ਹਾਂਜੀ।
ਤੁਸੀਂ ਕਿੱਥੇ ਤੱਕ ਲੈ ਗਏ ਬੱਚੀ ਨੂੰ?
ਬਹੁਤ ਲੈ ਗਏ ਜੀ।
ਉੱਚਾ ਬੋਲ ਕੇ ਦੱਸੋ।
ਬਹੁਤ ਲੈ ਗਏ ਜੀ।
ਤੁਸੀਂ ਬਹੁਤ ਜਗ੍ਹਾ ਚਲੇ ਗਏ। ਕਿੰਨੀ ਉਮਰ ਹੋ ਚੁੱਕੀ ਹੈ ਇਹਦੀ?
ਇਹਦੀ 20-22 ਸਾਲ ਦੀ ਹੈ ਜੀ।
20-22 ਸਾਲ ਦੌਰੇ ਪੈ ਰਹੇ ਆ ਇਹਦੇ? ਟਾਈਮ ਤੋਂ ਦੌਰੇ ਪੈ ਰਹੇ ਆ?
9 ਸਾਲ ਹੋ ਗਏ ਜੀ।
9 ਸਾਲ ਤੋਂ ਦੌਰੇ ਪੈ ਰਹੇ ਆ। ਤੁਸੀਂ ਚਾਹੁੰਦੇ ਹੋ ਅੱਜ ਕਿ ਪਰਮੇਸ਼ਰ ਆਜ਼ਾਦ ਕਰੇ?
ਹਾਂਜੀ।
ਮੈਨੂੰ ਪਤਾ ਕਿ ਹਰ ਮਾਂ ਚਾਹੁੰਦੀ ਹੈ ਕਿ ਚੰਗਾ ਹੋਵੇ।
ਹਾਂਜੀ।
ਪਰ ਤੁਸੀਂ ਕੀ ਦੇਣਾ ਹੈ ਪਰਮੇਸ਼ਰ ਨੂੰ? ਦਿਲ ਦੇਣਾ ਹੈ ਅੱਜ।
ਠੀਕ ਹੈ।
ਠੀਕ ਹੈ?
ਠੀਕ ਹੈ।
ਅੱਜ ਪਰਮੇਸ਼ਰ ਨੂੰ ਕਹਿਣਾ ਕਿ ਪ੍ਰਭੂ, ਮੈਂ ਹੁਣ ਤੇਰੀ ਹੋ ਚੁੱਕੀ ਹਾਂ।
ਠੀਕ ਹੈ ਜੀ।
ਤੁਹਾਡੀ ਬੱਚੀ ਦੇ ਦੌਰੇ ਬੰਦ ਹੋ ਰਹੇ ਨੇ ਯੀਸ਼ੂ ਮਸੀਹ ਕੇ ਨਾਮ ਮੇਂ।
ਧੰਨਵਾਦ ਜੀ।
ਫ੍ਰੀ, ਛੱਡ ਦੋ ਇਹਨੂੰ, ਇਹਦੀ ਛੱਡ ਦੋ। ਸਾਰੀ ਦੌਰੇ ਦੀ ਦੁਸ਼ਟ ਆਤਮਾ, ਮੈਂ ਹੁਕਮ ਦਿੰਦਾ ਕਿ ਇਸ ਬਾਡੀ ਨੂੰ ਛੱਡ ਕੇ ਨਿਕਲ, ਇਸ ਬਾਡੀ ਨੂੰ ਛੱਡ ਕੇ ਨਿਕਲ। ਚਲ ਫ੍ਰੀ ਕਰ, ਫ੍ਰੀ ਕਰ, ਫ੍ਰੀ ਕਰ, ਫ੍ਰੀ ਕਰ, ਫ੍ਰੀ ਕਰ, ਫ੍ਰੀ ਕਰ। ਚੱਲ ਨਿਕਲ ਇਹਦੀ ਬੱਚੀ ਨੂੰ ਛੱਡ ਕੇ, ਨਿਕਲ ਇਹਦੀ ਬੱਚੀ ਨੂੰ ਛੱਡ ਕੇ। ਚੱਲ ਚੱਲ ਚੱਲ, ਫ੍ਰੀ, ਫ੍ਰੀ, ਫ੍ਰੀ ਕਰ, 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 ਫ੍ਰੀ ਕਰ। ਨਿਕਲਿਆ, ਚੱਲ ਚੱਲ, ਇਸ ਬਾਡੀ ਨੂੰ ਛੱਡ, ਫ੍ਰੀ ਕਰ ਇਸ ਬਾਡੀ ਨੂੰ, in the name of Jesus, in the name of Jesus. ਕੋਈ ਵੀ ਤਾਕਤ ਵੀ ਤਾਂ ਇਹਦਾ ਉਹ ਖੋਲ ਦੇਣਾ ਅੱਜ, ਹੈ ਨਹੀਂ ਗਾ? ਠੀਕ ਹੈ, ਤੁਸੀਂ ਚੈੱਕ ਕਰਨਾ ਕਿੰਨੇ ਟਾਈਮ ਦੌਰੇ ਪੈਂਦੇ ਆ?
ਹਾਂਜੀ।
ਕਿੰਨੇ ਟਾਈਮ ਬਾਅਦ ਪੈਂਦੇ ਆ ਦੌਰੇ?
ਇਹਦਾ ਪਤਾ ਹੀ ਨਹੀਂ ਲੱਗਦਾ ਜੀ।
ਦਿਨ ਵਿੱਚ ਪੈਂਦੇ ਆ ਜਾਂ ਦਿਨ ਟੱਪ ਕੇ ਪੈਂਦੇ ਆ?
ਹਾਂਜੀ, ਦਿਨ ਵਿੱਚ ਦੀ ਦੋ ਦੋ ਵੀ ਪੈ ਜਾਂਦੇ, ਤਿੰਨ ਤਿੰਨ ਵੀ ਪੈ ਜਾਂਦੇ।
ਦਵਾਈ ਖਿਲਾਉਂਦੇ ਹੋ?
ਦਵਾਈ ਜੀ ਬੰਦ ਕਰ ਦਿੰਦੇ, ਫਿਰ ਜਦੋਂ ਦਵਾਈ ਦੇ ਦਿੰਦੇ ਆ, ਫਿਰ ਇਹ ਉੱਠਦੀ ਨਹੀਂ ਜੀ।
ਹੁਣ ਦਿਨ ਦਿਨ ਦੌਰੇ ਪੈ ਜਾਂਦੇ, ਦੋ ਦੋ ਦੌਰੇ ਪੈ ਜਾਂਦੇ ਆ।
ਹਾਂਜੀ।
ਚੈੱਕ ਕਰਨਾ, ਪਰਮੇਸ਼ਰ ਠੀਕ ਕਰ ਰਿਹਾ, ਇਹਨੂੰ ਦੌਰਾ ਨਹੀਂ ਪਊਗਾ, ਠੀਕ ਹੈ? Thank you Jesus. Holy power.
ਯੀਸ਼ੂ ਮੇਰੇ।